ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਕਿੱਦਾਂ ਪੰਜਾਬ ਦੇ buchad kps gill ਨੇ ਭਾਈ ਹਵਾਰੇ ਦੀ ਜਾਨ ਬਚਾਈ। ਹਜ਼ਾਰਾਂ ਬੇਕਸੂਰਾਂ ਦੀ ਜਾਨ ਲੈਣ ਵਾਲਾ kps gill ਆਖਿਰ ਕਿਉਂ ਭਾਈ jagtar Singh hawara ਦੀ ਜਾਨ ਬਚਾ ਕੇ ਇੰਨਾ ਖੁਸ਼ ਹੋਇਆ? ਆਓ ਜਾਣੀਏ ਪੂਰੀ ਗੱਲਬਾਤ। ਪਰ ਜੇਕਰ ਤੁਸੀਂ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਪੰਜਾਬ ਦੇ buchad cm beant Singh ਦੇ ਕਤਲ ਤੋਂ ਬਾਅਦ ਜਦੋਂ ਭਾਈ ਹਵਾਰੇ ਨੂੰ ਫੜਿਆ ਗਿਆ ਤਾਂ ਪਹਿਲਾਂ ਤਾਂ ਸੀਬੀਆਈ ਦੇ ਅਫਸਰਾਂ ਨੇ ਭਾਈ ਹਵਾਰੇ ਨੂੰ ਗੱਡੀ ਵਿੱਚ ਬਿਠਾਉਂਦਿਆਂ ਹੀ ਬੜਾ ਸਮਾਂ ਲਾ ਦਿੱਤਾ, ਬੜਾ ਔਖਾ ਬਿਠਾਇਆ ਉਹਨਾਂ ਨੇ ਗੱਡੀ ਵਿੱਚ। ਜਦੋਂ ਅਫਸਰ ਭਾਈ ਹਵਾਰੇ ਨੂੰ ਗੱਡੀ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦੇ ਤਾਂ ਹਵਾਰਾ ਸਲਿੱਪ ਮਾਰ ਕੇ ਗੱਡੀ ਦੇ ਹੇਠਾਂ ਵੜ ਜਾਇਆ ਕਰੇ। ਲਗਭਗ ਅੱਧਾ ਘੰਟਾ ਜ਼ੋਰ ਅਜਮਾਇਸ਼ ਕਰਨ ਤੋਂ ਬਾਅਦ ਭਾਈ ਹਵਾਰੇ ਨੂੰ ਗੱਡੀ ਵਿੱਚ ਬਿਠਾਇਆ ਗਿਆ। ਤੇ ਇੱਥੇ ਦੱਸ ਦਈਏ ਕਿ ਭਾਈ ਹਵਾਰੇ ਨੂੰ ਫੜਨ ਸਮੇਂ ਪੁਲਿਸ ਅਫਸਰ ਵੀ ਬੜੇ ਡਰੇ ਹੋਏ ਸੀ। ਇੰਸਪੈਕਟਰ ਤਾਂ ਇੰਨਾ ਡਰ ਗਿਆ ਸੀ ਕਿ ਉਹਦੇ ਬੁੱਕਲ ਵਿੱਚ ਪਿਆ ਰਿਵਾਲਵਰ ਉਸ ਤੋਂ ਚੱਲ ਗਿਆ ਤੇ ਗੋਲੀ ਉਸਦੇ ਨਾਲ ਬੈਠੇ ਏਐਸਆਈ ਪਵਨ ਕੁਮਾਰ ਦੇ ਪੱਟ ਵਿੱਚ ਜਾ ਲੱਗੀ। ਇਸ ਤੋਂ ਬਾਅਦ ਪਿੰਕੀ ਕੈਟ ਨੇ ਗੱਡੀ ਭਜਾਈ ਤੇ ਲੁਧਿਆਣੇ ਡੀਐਮਸੀ ਵਿੱਚ ਰੋਕੀ, ਕਿਉਂਕਿ ਪਿੰਕੀ ਕੈਟ ਉਦੋਂ ਡਰਾਈਵ ਕਰ ਰਿਹਾ ਸੀ। ਤੋਂ ਉੱਥੇ ਪਵਨ ਕੁਮਾਰ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਤੇ ਸਾਰੇ ਪੁਲਸੀਏ ਭਾਈ ਹਵਾਰੇ ਨੂੰ ਲੈ ਕੇ ਸੀਆਈਏ ਆ ਗਏ। ਐਸਐਸਪੀ ਅਤੇ ਡੀਆਈ ਤੇ ਹੋਰ ਵੱਡੇ ਵੱਡੇ ਅਫਸਰ ਵੀ ਆ ਗਏ। ਉਹਨਾਂ ਦਿਨਾਂ ਵਿੱਚ ਪ੍ਰਧਾਨ ਮੰਤਰੀ ਨਰਸਿਮਹਾ ਰਾਓ ਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਆਉਣਾ ਸੀ। ਸੋ kps gill ਨੇ ਡੇਲੀ ਸਿਕਿਉਰਿਟੀ ਚੈਕਿੰਗ ਲਈ ਉੱਥੇ ਆਉਂਦਾ ਸੀ। ਨੇੜੇ ਹੋਣ ਕਰਕੇ ਉਹ ਵੀ ਡੇਢ ਘੰਟੇ ਵਿੱਚ ਸੀਆਈਏ ਲੁਧਿਆਣਾ ਪਹੁੰਚ ਗਿਆ। ਆਪਣੇ ਥਾਣੇਦਾਰ ਦੇ ਗੋਲੀ ਵੱਜਣ ਕਾਰਨ ਪੂਰਾ ਸਟਾਫ ਗੁੱਸੇ ਵਿੱਚ ਸੀ। ਭਾਵੇਂ ਕਿ ਗਲਤੀ ਆਪਦੇ ਬੰਦੇ ਦੀ ਸੀ, ਪਰ ਫਿਰ ਵੀ ਉਹ ਗੁੱਸਾ ਭਾਈ jagtar Singh hawara ਉੱਤੇ ਲਾਉਣਾ ਚਾਹੁੰਦੇ ਸੀ। ਇਹ ਸਟਾਫ kps gill ਨੂੰ ਸਿੱਧਾ ਹੀ ਕਹਿੰਦਾ ਕਿ ਇਸ ਬੰਦੇ ਕਰਕੇ ਸਾਡੇ ਇੰਸਪੈਕਟਰ ਦੇ ਗੋਲੀ ਵੱਜੀ ਏ। ਗਿੱਲ ਸਾਹਿਬ, ਅੱਜ ਅਸੀਂ ਇਸ ਬੰਦੇ ਨੂੰ ਛੱਡਣਾ ਨਹੀਂ ਤੇ ਫਰਜ਼ੀ ਐਨਕਾਊਂਟਰ ਕਰਨਾ ਇਹਦਾ, ਅੱਜ ਰਾਤ ਹੁੰਦਿਆਂ ਹੀ ਇਸ ਦਾ ਭੋਗ ਪਾ ਦੇਣਾ। ਸਟਾਫ ਨੂੰ ਪੂਰੀ ਉਮੀਦ ਸੀ ਕਿ ਗਿੱਲ ਨੇ ਸਾਨੂੰ ਹੱਲਾਸ਼ੇਰੀ ਦੇਣੀ ਹੈ ਤੇ ਸੌਖਾ ਹੀ ਮੰਨ ਜਾਣਾ। ਮੰਨਣਾ ਕੀ ਸੀ, ਇਹਨਾਂ ਨੇ ਤਾਂ ਅੱਗੇ ਬਹੁਤ ਮਾਰੇ। ਇੱਥੇ ਪਹਿਲਾਂ ਉਹਨੂੰ ਲੱਖਾਂ ਨੌਜਵਾਨ ਮਰਵਾ ਦੇਣ ਨਾਲ ਕੋਈ ਫਰਕ ਨਹੀਂ ਪਿਆ, ਹਵਾਰੇ ਨਾਲ ਇਹਨੂੰ ਕੀ ਫਰਕ ਪੈਣਾ ਹੈ। ਇਹ ਗੱਲ ਸੁਣ ਕੇ kps gill ਪੂਰੀ ਤਰ੍ਹਾਂ ਭੜਕ ਗਿਆ ਤੇ ਸਟਾਫ ਨੂੰ ਗਾਲਾਂ ਕੱਢਣ ਲੱਗ ਗਿਆ ਤੇ ਕਹਿੰਦਾ ਕਿ ਜੇਕਰ ਕਿਸੇ ਨੇ ਵੀ ਕੋਈ ਪੁੱਠੀ ਹਰਕਤ ਕੀਤੀ ਤਾਂ ਆਪਣੇ ਅੰਜਾਮ ਦਾ ਉਹ ਖੁਦ ਜ਼ਿੰਮੇਵਾਰ ਹੋਵੇਗਾ। ਗਿੱਲ ਦਾ ਇਹ ਜਵਾਬ ਸੁਣ ਕੇ ਸਾਰੇ ਸਟਾਫ ਦੇ ਮੈਂਬਰ ਹੈਰਾਨ ਸੀ ਕਿ ਕੱਲ੍ਹ ਤੱਕ ਜਿਹੜੇ ਕੰਮ ਲਈ ਸਾਨੂੰ ਮੈਡਲ ਮਿਲਦੇ ਸੀ, ਇਨਾਮ ਮਿਲਦੇ ਸੀ, ਅੱਜ ਉਹੀ ਗੇਮ ਪੁੱਠੀ ਕਿਵੇਂ ਪੈ ਗਈ। ਦਰਅਸਲ cm beant Singh ਦੇ ਕਤਲ ਤੋਂ ਬਾਅਦ ਜਦੋਂ ਇਹ ਸਿੰਘ ਪੁਲਿਸ ਦੇ ਹੱਥ ਆਏ ਤਾਂ ਉਦੋਂ ਤੱਕ ਪੂਰੇ ਹਾਲਾਤ ਬਦਲ ਚੁੱਕੇ ਸਨ।
ਜਿਸ ਨੂੰ ਕਿ ਸ਼ਾਇਦ ਸੀਬੀਆਈ ਸਮਝ ਨਹੀਂ ਪਾਈ ਸਮਝ ਨਹੀਂ ਰਹੀ ਸੀ। ਇਹ ਗੱਲ ਤਾਂ ਜੱਗ ਜ਼ਾਹਰ ਹੈ ਕਿ cm beant ਦੀ ਸ਼ਹਿ 'ਤੇ ਹੀ kps gill ਨੇ ਪੰਜਾਬ ਦੇ ਸਿੱਖਾਂ ਦਾ ਨੌਜਵਾਨ ਨੌਜਵਾਨੀ ਦਾ ਘਾਣ ਕੀਤਾ। ਪਰ ਜਿਵੇਂ ਜਿਵੇਂ ਇਹ ਤਮਾਸ਼ਾ ਵੱਡਾ ਹੁੰਦਾ ਗਿਆ ਤਾਂ ਭਾਈ ਜਸਵੰਤ ਸਿੰਘ ਖਾਲੜਾ ਵਰਗਿਆਂ ਨੇ ਆਵਾਜ਼ਾਂ ਚੁੱਕੀਆਂ, ਆਵਾਜ਼ ਚੁੱਕੀ ਅਤੇ ਮਨੁੱਖੀ ਅਧਿਕਾਰਾਂ ਲਈ ਲੜੇ, ਤਾਂ kps gill ਅਤੇ ਬੇਅੰਤ ਸਿੰਘ buchad ਵਰਗੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਵਿਦੇਸ਼ੀ ਸਰਕਾਰਾਂ ਤੋਂ ਵੀ ਦਬਾਅ ਪਿਆ ਅਤੇ ਹਾਈ ਕੋਰਟ ਵਿੱਚ ਵੀ ਪੁਰਾਣੇ ਕੇਸ ਓਪਨ ਹੋਏ। ਇਸ ਬਦਲਦੇ ਮਾਹੌਲ ਕਰਕੇ ਗਿੱਲ ਅਤੇ ਬੇਅੰਤ buchad ਵਿਚਕਾਰ ਬਹੁਤ ਮਤਭੇਦ ਵਧਣ ਲੱਗੇ। ਜਦੋਂ ਸਿੰਘਾਂ ਨੇ ਸੀਐਮ ਦਾ ਕਤਲ ਕੀਤਾ ਤਾਂ ਇਹ ਸਭ ਤੋਂ ਪਹਿਲਾਂ ਸ਼ੱਕ ਦੀ ਸੂਈ kps gill ਤੇ ਗਈ। ਤੋਂ ਭਾਈ ਹਵਾਰੇ ਨੂੰ ਜਿਉਂਦਾ ਰੱਖਣ ਲਈ ਸਭ ਤੋਂ ਵੱਡਾ ਫਾਇਦਾ ਗਿੱਲ ਨੂੰ ਹੀ ਹੋਣਾ ਸੀ ਤੇ ਗਿੱਲ ਚਾਹੁੰਦਾ ਸੀ ਕਿ ਸਾਰੀ ਗੱਲ ਭਾਈ ਹਵਾਰੇ ਤੇ ਆਵੇ, ਕਿਤੇ kps gill ਨਾ ਰਗੜਿਆ ਜਾਵੇ। ਸੋ ਡਰ ਉਹਨੂੰ ਆਪਦਾ ਵੀ ਸੀਗਾ ਵੀ ਕਿਤੇ ਮੇਰਾ ਨਾਂ ਨਾ ਆ ਜੇ, ਇਸ ਲਈ ਉਹਨੇ ਭਾਈ ਹਵਾਰੇ ਨੂੰ ਜਿਉਂਦਾ ਰੱਖਿਆ। ਸੋ ਦੇਖ ਲਓ, ਜਿਹੜੇ ਖਾੜਕੂਆਂ ਨੂੰ ਉਹ ਕੋਹ ਕੋਹ ਕੇ ਮਾਰਦਾ ਸੀ, ਕਿਸੇ ਸਮੇਂ kps gill ਨੂੰ ਭਾਈ ਹਵਾਰੇ ਦੀ, ਜੋ ਕਿ kharku singh ਸੀ, ਉਹਨਾਂ ਦੀ ਜਾਨ ਬਚਾਉਣੀ ਪਈ। ਉਸ ਸਮੇਂ ਸਮੇਂ ਦੀ ਗੱਲ ਹੁੰਦੀ ਹੈ। ਬਾਕੀ ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਅਸੀਂ ਇੱਦਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ, ਸੋ ਸਬਸਕ੍ਰਾਈਬ ਕਰਿਓ। ਧੰਨਵਾਦ।